ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? ਉਮੀਦ ਕਰਦਾ ਜੀ ਸਾਰਿਆਂ ਦੇ ਘਰ ਪਰਿਵਾਰ ਠੀਕ ਠਾਕ ਹੋਣਗੇ। ਲੋ ਜੀ, ਕਾਫੀ ਦਿਨਾਂ ਤੋਂ ਸਾਡਾ ਚੱਕਰ ਨਹੀਂ ਇੱਧਰ ਬਣ ਰਿਹਾ ਸੀਗਾ, ਅੱਜ ਸਬੱਬੀ ਚੱਕਰ ਬਣ ਗਿਆ ਜੀ। ਨਾਲੇ ਕੁਛ ਆਪਾਂ ਇੱਧਰੋਂ ਗੁੜ ਲੈਣਾ ਸੀਗਾ ਤੇ ਅੱਜ ਗੁੜ ਲੈਣ ਵੀ ਆਏ ਆ। ਤੇ ਅੱਜ ਆਪਾਂ ਆਏ ਆ ਜੀ ਸ਼੍ਰੀ ਮਸਤਾਨਗੜ੍ਹ ਸਾਹਿਬ। ਤੇ ਇੱਥੋਂ ਦੇ ਅੱਜ ਆਪਾਂ ਵਿਖਾਉਂਦੇ ਆ ਜੀ ਗਾਵਾਂ ਦਾ ਫਾਰਮ ਹੈ ਜੀ। ਤੇ ਮਸਤਾਨਗੜ੍ਹ ਸਾਹਿਬ ਦੀਆਂ ਗਾਵਾਂ ਸਾਡੇ ਏਰੀਆ 'ਚ ਮੰਨੀਆਂ ਤੰਨੀਆਂ ਗਾਵਾਂ ਵਾ ਤੇ ਟੋਪ ਨਸਲ ਦੀਆਂ ਗਾਵਾਂ ਵਾ। ਤੇ ਅੱਜ ਆਪਾਂ ਇੱਥੇ ਗੱਲ ਕਰਨ ਲੱਗੇ ਆ ਜੀ। ਤੇ ਹਾਂਜੀ, ਸਾਡੇ ਨਾਲ ਨੇ ਜੀ ਅੰਕਲ ਜੀ ਭੁਪਿੰਦਰ ਸਿੰਘ ਜੀ ਹੁਣੇ ਨੇ, ਜੋ ਇੱਥੇ ਗਾਵਾਂ ਦੇ ਫਾਰਮ ਦੀ ਦੇਖ ਰੇਖ ਜਾਂ ਇੱਧਰ ਉਰੇ ਪਰੇ ਹੋਰ ਵੀ ਕੰਮ ਧੰਦੇ ਇਹਨਾਂ ਦੇ ਅੰਡਰ ਆਉਂਦੇ ਨੇ। ਤੇ ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ, ਕਿਰਪਾ ਹੈ ਸੱਚੇ ਪਾਤਸ਼ਾਹ ਜੀ ਦੀ।
ਚਲੋ ਜੀ। ਤੇ ਆਪਾਂ ਨੂੰ ਕਿੰਨਾ ਚਿਰ ਹੋ ਗਿਆ ਇੱਥੇ ਸੇਵਾ ਨਿਭਾਉਂਦਿਆਂ ਨੂੰ ਜੀ?
ਮੈਨੂੰ ਤੇ ਲਗਭਗ ਹੋ ਗਏ 8 ਸਾਲ।
8 ਸਾਲ ਹੋ ਗਏ।
ਹਾਂਜੀ, ਹਾਂਜੀ।
ਠੀਕ।
ਤੇ ਮੇਰੇ ਤੋਂ ਪਹਿਲਾਂ ਇੱਕ ਹੋਰ ਸੀ ਸਿੰਘ, ਸੇਵਾ ਕਰਦਾ ਸੀ, ਗਊਸ਼ਾਲਾ ਸੰਭਾਲਦਾ ਸੀ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਇਹ ਅੰਕਲ ਜੀ, ਫਿਰ ਆਪਣੇ ਕੋਲ ਇੱਥੇ ਮੰਨ ਲਓ ਵੀ ਕਿੰਨੀਆਂ ਗਾਵਾਂ ਤੇ ਕਿਹੜੀ ਕਿਹੜੀ ਨਸਲ ਦੀਆਂ ਗਾਵਾਂ, ਉਹ ਵੀ ਸਾਨੂੰ ਦੱਸਿਓ ਜੀ।
ਸਾਡੇ ਕੋਲ ਗਾਈਆਂ ਸਾਹੀਵਾਲ।
ਠੀਕ ਹੈ ਜੀ।
ਤੇ ਥਾਰਪਾਰ।
ਠੀਕ ਹੈ ਜੀ।
ਇਹ ਦੋ ਨਸਲਾਂ ਸਾਡੇ ਕੋਲ ਨੇ।
ਠੀਕ ਹੈ। ਇਹ ਮੰਨ ਲਓ ਸ਼ੁਰੂ ਤੋਂ ਹੀ ਇਹੀ ਨਸਲਾਂ ਵਾ ਕਿ ਆਪਾਂ ਮੰਨ ਲਓ ਵੀ ਇਸ ਤੋਂ ਪਹਿਲਾਂ ਕੱਲੀ ਸਾਹੀਵਾਲ ਸੀ?
ਨਹੀਂ, ਸਤਿਗੁਰੂ ਪ੍ਰਤਾਪ ਸਿੰਘ ਦੇ ਵੇਲੇ ਤੋਂ ਨੇ ਇੱਥੇ ਥਾਰਪਾਰਕ ਸੀ ਪਹਿਲਾਂ ਸਾਰੀ।
ਠੀਕ ਹੈ ਜੀ।
ਪਹਿਲਾਂ ਥਾਰਪਾਰਕ ਸੀ ਸਾਰੀ ਤੇ ਫਿਰ ਹੌਲੀ ਹੌਲੀ ਸਮੇਂ ਦੇ ਹਿਸਾਬ ਨਾਲ ਫਿਰ ਸਤਿਗੁਰੂ ਜਗਜੀਤ ਸਿੰਘ ਨੇ ਫਿਰ ਕੁਛ ਗਾਈਆਂ ਸਾਹੀਵਾਲ ਭੈਣੀ ਸਾਹਿਬ ਤੋਂ ਮੰਗਵਾਈਆਂ।
ਠੀਕ ਹੈ, ਠੀਕ ਹੈ।
ਫਿਰ ਭੈਣੀ ਸਾਹਿਬ ਤੋਂ ਸਾਹੀਵਾਲ ਆਈਆਂ ਤੇ ਥਾਰਪਾਰਕ ਕੁਛ ਘਟ ਗਈਆਂ।
ਅੱਛਾ ਜੀ।
ਤੇ ਸਾਹੀਵਾਲ ਤੇ ਥਾਰਪਾਰਕ ਦੋਵੇਂ ਨੇ ਆਪਣੇ ਕੋਲ।
ਤੇ ਮੰਨ ਲਓ ਵੀ ਸਾਹੀਵਾਲ ਤੇ ਆਪਣੇ ਜਿਹੜੀ ਗਾਂ ਦਾ ਤੇ ਥਾਰਪਾਰਕਰ 'ਚ ਕੀ ਅੰਤਰ ਹੈ? ਦੁੱਧ ਦੀ ਕੁਆਲਿਟੀ ਦਾ ਫਰਕ ਹੈਗਾ ਵਾ, ਦੁੱਧ ਜ਼ਿਆਦਾ ਕਿਹੜੀ ਦਿੰਦੀ ਗਾਂ?
ਇਹ ਸਾਹੀਵਾਲ ਵੀ ਚੰਗਾ ਦੁੱਧ ਦੇ ਰਹੀ ਹੈ ਤੇ ਥਾਰਪਾਰਕ ਵੀ ਚੰਗਾ ਦੇ ਰਹੀ ਹੈ। ਇੰਨਾ ਵੀ ਥਾਰਪਾਰਕ ਗਾਂ ਜਿਹੜਾ ਕੁਆਲਿਟੀ ਚੰਗੀ।
ਕੁਆਲਿਟੀ ਚੰਗੀ।
ਬਹੁਤ ਚੰਗੀ ਕੁਆਲਿਟੀ ਦਾ ਥਾਰਪਾਰਕ ਦਾ ਦੁੱਧ ਹੁੰਦਾ।
ਠੀਕ ਹੈ ਜੀ।
ਮਤਲਬ ਕਈ ਰੋਗਾਂ 'ਚ ਵੀ ਕੰਮ ਆਉਂਦਾ, ਕਈ ਇਹਦਾ ਘਿਓ ਵੀ ਯੂਜ਼ ਕਰਦੇ ਆ ਸਪੈਸ਼ਲ।
ਠੀਕ ਹੈ ਜੀ।
ਨੱਕ 'ਚ ਪਾਉਣ ਲਈ, ਕੰਨ 'ਚ ਪਾਉਣ ਲਈ, ਬੱਚੇ ਧੁੰਨੀ 'ਚ ਲਾਉਣ ਲਈ।
ਠੀਕ ਹੈ।
ਐਸ ਕਰਕੇ ਤੇ ਇਹ ਹੁਣ ਸਤਿਗੁਰੂ ਉਦੇ ਸਿੰਘ ਜੀ ਦੀ ਹਜ਼ੂਰੀ ਵਿੱਚ ਇਹ ਚੱਲਦਾ ਪਿਆ।
ਅੱਛਾ ਜੀ।
ਹਾਂਜੀ।
ਤੇ ਜਿਹੜੀ ਮੰਨ ਲਓ ਵੀ ਥਾਰਪਾਰਕਰ ਆ, ਇਹ ਮੰਨ ਲਓ ਵੀ ਆਪਣੇ ਤੁਸੀਂ ਗਾਂ ਇਹਨਾਂ ਦੇ ਬਰੀਡਿੰਗ ਦੇ ਵਿੱਚ ਕੰਮ ਕਰ ਰਹੇ ਹੋ ਕਿ ਗਾਂ ਸੇਲ ਪਰਚੇਜ ਵੀ ਹੁੰਦੀ ਇੱਥੋਂ ਗਾਂ ਕਿ ਨਹੀਂ?
ਸੇਲ ਪਰਚੇਜ ਨਹੀਂ ਅਸੀਂ ਬਾਹਰ ਕਰਦੇ।
ਠੀਕ ਹੈ ਜੀ।
ਤੇ ਮਤਲਬ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ ਵੀ ਥਾਰਪਾਰਕਰ ਚਲ ਮਾੜਾ ਧਿਆਨ ਦਿਓ ਇਸ ਸਾਲ ਥੋੜਾ ਜਿਹਾ, ਨਸਲ ਆਪਣੀ ਜਿਹੜੀ ਇਹਨੂੰ ਸੰਭਾਲ ਕੇ ਰੱਖੋ।
ਵੀ ਵਾਧਾ ਜ਼ਿਆਦਾ ਕਰਨਾ ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦੇ ਵਿੱਚ ਬੁੱਲ ਕਿੰਨੇ ਰੱਖੇ ਹੋਏ ਆ?
ਅਸੀਂ ਤਿੰਨ ਬੁੱਲ ਰੱਖੇ ਨੇ ਜੀ। ਦੋ ਸਾਹੀਵਾਲ ਦੇ ਆ, ਇੱਕ ਥਾਰਪਾਰਕ ਦਾ।
ਦੋ ਸਾਹੀਵਾਲ। ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਇਹਨਾਂ ਨੂੰ ਮੰਨ ਲਓ ਵੀ ਵੰਡਾ ਵੁੰਡਾ ਕੀ ਤੁਸੀਂ ਦਿੰਦੇ ਹੋ ਵੀ ਖਾਣ ਪੀਣ, ਮੰਨ ਲਓ ਸਵੇਰ ਦਾ ਕੀ ਇਹਨਾਂ ਦਾ ਤੇ ਸ਼ਾਮ ਦੇ ਟਾਈਮ ਦਾ ਰੂਟੀਨ ਕੀ ਇਹਨਾਂ ਦਾ?
ਵੰਡਾ ਐਵੇਂ ਵੀ ਰਿੰਨ੍ਹ ਕੇ ਅਸੀਂ ਪਾਉਂਦੇ ਹਾਂ।
ਠੀਕ ਹੈ ਜੀ। ਕੀ
ਮਤਲਬ ਦਾਣਾ ਰਿੰਨ੍ਹ ਕੇ, ਜਿਵੇਂ ਕਣਕ ਵਿੱਚ ਸਰੋਂ, ਵੜੇਵੇਂ, ਮੱਕੀ।
ਠੀਕ ਹੈ।
ਵੀ ਮਤਲਬ ਜੋ ਵੀ ਸਾਨੂੰ ਇੱਧਰੋਂ ਡੇਰੇ ਨੂੰ ਸੁਵਿਧਾ ਮਤਲਬ ਮਿਲਦੀ ਹੈ, ਉਹ ਅਸੀਂ ਸਾਰਾ ਇਹਨੂੰ ਰਿੰਨ੍ਹ ਕੇ ਤੇ ਫੇਰ ਪਾਣਾ।
ਠੀਕ ਹੈ ਜੀ।
ਕੱਚਾ ਨਹੀਂ ਅਸੀਂ ਪਾਣਾ ਕੋਈ ਵੀ।
ਕੁਛ ਵੀ ਕੱਚਾ ਨਹੀਂ ਪਾਉਂਦੇ?
ਕੱਚਾ ਨਹੀਂ ਪਾਣਾ।
ਠੀਕ ਹੈ।
ਰਿੰਨ੍ਹ ਕੇ ਪਾਣਾ।
ਤੇ ਇਹ ਫਿਰ ਤੁਸੀਂ ਮੰਨ ਲਓ ਵੀ ਇਹਨਾਂ ਨੂੰ ਬੰਨ੍ਹਦੇ ਵੀ ਹੋ ਕਿ ਏਦਾਂ ਸਾਰਾ ਦਿਨ ਖੁੱਲੀਆਂ ਫਿਰਦੀਆਂ ਰਹਿੰਦੀਆਂ?
ਇਹ ਅਸੀਂ ਬੰਨ੍ਹਣੀਆਂ 1.5 ਘੰਟਾ ਸਵੇਰੇ।
ਠੀਕ ਹੈ ਜੀ।
ਤੇ 2 ਘੰਟੇ ਮੰਨ ਲਓ ਵੀ ਦੁਪਹਿਰੇ, ਵੀ 1 ਵਜੇ ਅਸੀਂ ਪੱਠੇ ਪਾ ਦੇਣੇ, 4 ਵਜੇ ਚੁਆਈ ਕਰਕੇ ਤੇ ਉਸ ਤੋਂ ਬਾਅਦ ਫਿਰ ਅਸੀਂ ਖੋਲ੍ਹ ਦੇਣਾ।
ਠੀਕ ਹੈ ਜੀ। ਹਾਂਜੀ। ਤੇ ਇੱਕ ਆਪਣੇ ਐਂ ਦੱਸੋ, ਜਿਹੜੀ ਥਾਰਪਾਰਕਰ ਨਸਲ ਲਿਆਂਦੀ ਹੈ, ਇਹ ਰਾਜਸਥਾਨ ਦੀ ਹੈ ਨਸਲ?
ਹਾਂ, ਹਾਂ, ਪਹਿਲਾਂ ਥਾਰ ਤੇ ਪਾਰ।
ਵੀ ਮਾਰੂਥਲ ਦੀ ਵੱਜ ਜਾਂਦੀ ਹੈ ਨਾ, ਥਾਰ ਤੇ ਪਾਰ।
ਹਾਂਜੀ, ਹਾਂਜੀ। ਇਹ ਬਹੁਤ 60% ਡਿਗਰੀ ਚ ਟੈਂਪਰੇਚਰ ਜਿਹੜਾ ਉਹ ਵੀ ਇਹ ਸਹਿਣ ਕਰਦੀ ਹੈ।
ਸਹਿਣ ਕਰ ਲੈਂਦੀ ਹੈ।
ਸਹਿਣ ਕਰਦੀ ਹੈ।
ਠੀਕ ਹੈ ਜੀ।
ਤੇ ਸਾਹੀਵਾਲ ਮੰਨ ਲਓ ਵੀ ਚਲੋ ਉਹ ਵੀ ਇਹਦੇ ਬਰੋਬਰ ਹੀ ਹੈ।
ਉਹ ਵੀ, ਹਾਂਜੀ, ਗਰਮੀ ਘੱਟ ਮਨਾਉਂਦੀ ਹੈ।
50, 55 ਉਹ ਵੀ ਸਹਿਣ ਕਰ ਜੇਗੀ।
ਠੀਕ ਹੈ ਜੀ।
ਕੋਈ ਮਤਲਬ ਇਹਨਾਂ ਨੂੰ ਗਰਮੀ ਨਾਲ ਨਹੀਂ।
ਹਾਂਜੀ, ਹਾਂਜੀ।
ਹਾਂਜੀ।
ਤੇ ਇੱਕ ਮੰਨ ਲਓ ਵੀ ਆਪਣੇ ਦੂਸਰਾ HF ਤਾਂ ਹੀ ਨਹੀਂ ਰੱਖੀ ਨਸਲ ਇੱਥੇ, ਵੀ ਗਰਮੀ ਬਹੁਤ ਮਨਾਉਂਦੀ ਆ।
ਨਹੀਂ, ਨਹੀਂ, HF ਅਸੀਂ ਹੁਕਮ ਹੀ ਨਹੀਂ ਹੈਗਾ।
ਹੁਕਮ ਹੀ ਨਹੀਂ ਹੈ।
ਦੇਸੀ ਗਾਈਆਂ ਦਾ, ਦੇਸੀ ਗਾਈਆਂ ਪਿੱਛੇ ਸਤਿਗੁਰੂ ਰਾਮ ਸਿੰਘ ਜੀ ਉਦੋਂ ਕੂਕਿਆਂ ਨੇ ਸੰਘਰਸ਼ ਕੀਤਾ, ਹਾਂਜੀ, ਹਾਂਜੀ। ਬੁੱਚੜ ਵੱਢੇ ਸਾਰੇ, ਐਸ ਕਰਕੇ ਅਸੀਂ ਇਹ ਗਊ ਜਿਹੜੀ ਇਹ ਦੇਸੀ ਹੀ ਹਾਂ, ਠੀਕ ਹੈ, ਉਹ ਦੂਜੀ ਨਹੀਂ ਰੱਖਣੀ।
ਦੇਸੀ ਹੀ ਰੱਖੀ। ਠੀਕ ਹੈ ਜੀ। ਹਾਂਜੀ। ਲਓ ਜੀ, ਆਓ ਸਾਨੂੰ ਵਿਖਾਇਓ ਮਾੜੇ ਆਪਣੇ ਗਾਵਾਂ ਗੂਵਾਂ ਤੇ ਆਪਣੇ ਜਿਹੜੇ ਆਪਣੇ ਫਾਰਮ 'ਚ ਆਏ ਹੋਏ ਜੀ, ਜਿਹੜੇ ਇੱਥੇ ਮਸਤਾਨਗੜ੍ਹ ਸਾਹਿਬ 'ਚ, ਤੇ ਗਾਵਾਂ ਜੀ ਟੋਪ ਨਸਲ ਦੀਆਂ ਤੁਹਾਨੂੰ ਵਿਖਾਉਣੇ ਆ ਜੀ। ਆ ਜਾਓ ਜੀ। ਇਹਨਾਂ ਦੀ ਹਾਈਟ ਵੇਖੋ ਜੀ।
ਹਾਂਜੀ, ਹਾਂਜੀ। ਹਟ, ਹਟ ਜਾ, ਹਟ ਜਾ। ਇਹ ਨੇ ਥਾਰਪਾਰਕਰ ਨੇ ਆਹ ਜਿਹੜੀਆਂ ਗਾਈਆਂ। ਐਸ ਗਾਈ, ਆਹ ਜਿਹੜੀ ਵੱਛੀ ਏ, ਐਸ ਵੱਛੀ ਦੀ ਮਾਂ ਨੇ 21 ਲੀਟਰ ਤੋਂ ਉੱਤੇ ਦੁੱਧ ਦਿੱਤਾ।
ਵਾਹ ਜੀ ਵਾਹ।
ਉਹ ਤੇ ਉਹ ਹੁਣ ਭੈਣੀ ਸਾਹਿਬ ਸੱਚੇ ਪਾਤਸ਼ਾਹ ਆਖਿਆ ਵੀ ਉੱਥੇ ਗਾਈਆਂ ਚਾਹੀਦੀਆਂ, ਫਿਰ ਉੱਥੇ ਗਾਈਆਂ ਅਸੀਂ ਘੱਲੀਆਂ।
ਠੀਕ ਹੈ ਜੀ।
ਕੁਛ ਵੱਛੀਆਂ ਘੱਲੀਆਂ, ਕੁਛ ਗਾਈਆਂ ਘੱਲੀਆਂ।
ਇਹ ਆਪਣੇ ਮੰਨ ਲਓ ਵੀ ਦੂਜਾ ਹਾਈਟ ਕਿੰਨੀ ਕੁ ਹੁੰਦੀ ਇਹਨਾਂ ਦੀ?
ਹਾਈਟ ਆ ਵੇਖ ਲਓ ਤੁਹਾਡੇ ਸਾਹਮਣੇ, ਕਾਫੀ ਹਾਈਟ ਹੈ। ਬੁੱਲ ਦੀ ਵੇਖੋ ਤੁਸੀਂ ਕਿੰਨੀ ਸਭ ਤੋਂ ਵੱਡੀ, ਤੇ ਬੁੱਲ ਦੀ ਵੇਖੋ, ਬੱਗੂ ਉਹਦਾ ਨਾਂ ਹੈ।
ਠੀਕ, ਅੱਛਾ, ਬੁੱਲ ਦਾ ਨਾਂ ਬੱਗੂ ਹੈ।
ਬੱਗੂ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਬੱਗੂ ਦੇ ਪਿਓ ਮੈਂ ਸੇਲ ਕੀਤਾ ਸੀ, 3-4 ਸਾਲ ਪਹਿਲਾਂ ਸੇਲ ਕਰਤਾ ਸੀ, ਥੋੜਾ ਜਿਹਾ ਉਮਰ ਚ ਹੋ ਗਿਆ ਸੀ ਤੇ ਉਹ ਪਿੰਡ ਖਾਨ ਚ ਚਲਾ ਗਿਆ, ਕਰਨਾਲ ਦੇ ਕੋਲ।
ਉਮਰ ਚ ਹੋ ਗਿਆ। ਅੱਛਾ ਜੀ।
ਖਾਨ ਪਿੰਡ, ਉੱਥੇ 4.21 ਦਾ ਵੇਚਿਆ, 4,21,000 ਦਾ ਉਹਦਾ ਬਾਪ ਵੇਚਿਆ ਸੀ ਬੱਗੂ ਦਾ।
ਉਹ ਵੀ ਨਾਲੇ ਵਧੇਰੀ ਉਮਰ ਦਾ।
8 ਸਾਲ ਤੋਂ ਉੱਤੇ ਹੋ ਗਿਆ ਸੀ।
ਠੀਕ ਹੈ ਜੀ।
ਤੇ ਉਹਨਾਂ ਲਗਾਂਹ ਲੈ ਗਏ ਸੀਮਨ ਸੂਮਨ ਤਿਆਰ ਕਰਨ ਵਾਸਤੇ। ਉਹਦਾ ਬੇਟਾ ਆ ਬੱਗੂ, ਦਦਾਰ ਇਹਦੇ ਪਿਓ ਦਾ ਨਾਂ ਸੀ।
ਠੀਕ ਹੈ ਜੀ। ਹਾਂਜੀ। ਤੇ ਹੁਣ ਵੀ ਗਾਂਹ ਇਹਨਾਂ ਦੇ ਮੰਨ ਲਓ ਵੀ ਕੋਈ ਬੁੱਲ ਤਿਆਰ ਕਰ ਰਹੇ ਹੋ?
ਨਹੀਂ, ਮਤਲਬ ਹੁਣ ਸਾਡੀ ਸਲਾਹ ਸੀ ਵੀ ਅਸੀਂ ਵਿਚਾਰ ਕਰ ਰਹੇ ਸੀ, ਮਤਲਬ ਭਾਜੀ ਗੁਰਚਰਨ ਸਿੰਘ ਜੀ ਨਾਲ ਤੇ ਹੋਰ ਵੀ ਮਤਲਬ ਸੱਚੇ ਪਾਤਸ਼ਾਹ ਦਾ ਹੁਕਮ ਲਾਇਆ ਕਿ ਵੀ ਇੱਕ ਵਾਰ ਬਲੱਡ ਚੇਂਜ ਕਰੀਏ, ਮਤਲਬ ਇਹਨੂੰ ਮਤਲਬ ਕੱਢੀਏ ਤੇ ਮਤਲਬ ਹੋਰ ਕਿਤੋਂ ਸੋਹਣਾ ਬੱਚਾ ਲੈ ਕੇ ਆਈਏ।
ਠੀਕ ਹੈ, ਠੀਕ ਹੈ ਜੀ। ਸਹੀ ਹੈ ਜੀ।
ਜੋ ਰਜ਼ਾ ਸੱਚੇ ਪਾਤਸ਼ਾਹ ਦੀ ਹੋਏਗੀ, ਉਹ ਹੁਕਮ ਅਨੁਸਾਰ ਚੱਲਣਾ ਪਏਗਾ।
ਤੇ ਜਿਹੜੀ ਮੰਨ ਲਓ ਦੂਜੀ ਆਪਣੀ ਨਸਲ ਆ, ਇਹਦਾ ਕੀ ਰਿਕਾਰਡ ਆ ਦੁੱਧ ਦਾ?
ਇਹਦਾ ਵੀ ਮੰਨ ਲਓ ਵੀ ਮੰਨੋ ਤੁਸੀਂ 18, 17, 18, 17 ਲੀਟਰ ਆਮ ਹੀ ਮਤਲਬ ਗਊ ਦੇ ਰਹੀ ਹੈ।
ਜਿਵੇਂ ਗਾਵਾਂ ਦੇ ਵਿੱਚ।
ਠੀਕ ਹੈ।
ਤੇ ਜੇ ਕੱਲਾ ਡੰਗਰ ਸੰਭਾਲੀਏ ਤੇ ਕੱਲਾ 22-23 ਨੂੰ ਵੀ ਕ੍ਰਾਸ ਕਰਦੀ ਏ ਸਾਹੀਵਾਲ।
ਇਹ ਮਤਲਬ ਵੀ ਜਿਹੜਾ 22-23 ਤੁਸੀਂ ਦੱਸਦੇ, 2 ਕਿਲੋ ਦੋ ਟਾਈਮ ਦਾ ਹੁੰਦਾ, ਸਵੇਰੇ ਸ਼ਾਮ ਦਾ ਕਿ ਇੱਕ ਟਾਈਮ ਦਾ ਜੀ?
ਦੋ ਟਾਈਮ।
ਦੋ ਟਾਈਮ ਦਾ।
ਦੋ ਟਾਈਮ।
ਇੱਕ ਮੈਨੂੰ ਇਹ ਆਪਣੇ ਜੀ ਜਿਹੜੀ ਥਾਰਪਾਰਕਰ ਤੇ ਜਿਹੜਾ ਇਹਦੇ ਆਪਣੇ ਰਾਠੀ ਗਾਂ ਦਾ, ਸਾਹੀਵਾਲ ਦਾ।
ਹਾਂ ਜੀ, ਹਾਂ ਜੀ। ਹਾਂ, ਹਾਂ।
ਇਹ ਸਾਹੀਵਾਲ ਨੂੰ ਰਾਠੀ ਵੀ ਕਹਿੰਦੇ ਆ ਕਿ?
ਨਹੀਂ, ਨਹੀਂ, ਰਾਠੀ ਵੱਖਰੀ ਨਸਲ।
ਥੋੜ੍ਹੀ ਜਿਹੀ ਇਹਦੇ ਚੋਂ ਵੱਖਰੀ ਕੱਢਤੀ।
ਉਹ ਮਤਲਬ ਇੱਕ ਤੇ ਹਾਈਟ ਉਹਦੀ ਛੋਟੀ ਹੋਏਗੀ ਰਾਠੀ ਦੀ।
ਠੀਕ ਹੈ ਜੀ।
ਦੂਜਾ ਇਹ ਵੀ ਉਹਦਾ ਧੁੰਨ ਲੰਬਾ, ਝਾਲਰ ਲੰਬੀ, ਉਹ ਵੀ ਠੰਡੀ ਮਤਲਬ ਚਾਲ ਚ। ਇਹਦਾ ਥੋੜ੍ਹਾ ਜਿਹਾ ਮਤਲਬ ਜਿਹੜੀ ਚਮਕ, ਰੰਗ, ਉਹ ਇਹਦਾ ਬੈਸਟ ਵਧੀਆ ਹੁੰਦਾ ਮਤਲਬ।
ਤੇ ਇਹ ਆਪਣੇ ਇਹਦੇ ਤੇ ਉਹਦੇ ਦੁੱਧ ਤੇ ਕੀ ਫਰਕ ਆ? ਕੋਈ ਫੈਟ ਦਾ, ਕੋਈ SNF ਦਾ ਵੀ ਕੋਈ?
ਰਾਠੀ ਦਾ ਤੇ ਸਾਹੀਵਾਲ ਦਾ ਦੁੱਧ ਜਿਹੜਾ ਫੈਟ ਇੱਕੋ ਜਿਹੀ ਏ। ਇਹਨਾਂ ਦਾ ਦੁੱਧ ਮੱਝਾਂ ਵਰਗਾ ਹੀ ਏ। ਥਾਰਪਾਰਕ ਦਾ ਵੀ ਮੱਝਾਂ ਵਰਗਾ ਦੁੱਧ ਏ।
ਅੱਛਾ ਜੀ।
ਪੀਣ ਚ ਐਡਾ ਸਵਾਦ ਏ, ਉਹਦੇ ਚ ਮਿੱਠਾ ਪਾਉਣ ਦੀ ਲੋੜ ਨਹੀਂ ਥਾਰਪਾਰਕ ਵਾਲੇ ਦੁੱਧ ਚ।
ਅੱਛਾ ਜੀ।
ਹਾਂ ਜੀ, ਇੰਨਾ ਮਤਲਬ ਸਵਾਦ ਦੁੱਧ ਹੁੰਦਾ।
ਠੀਕ ਹੈ ਜੀ। ਇੱਕ ਗਾਂ ਮਾੜੀ ਜਿਹੀ ਫੜ ਕੇ ਲਿਆਇਓ ਜੀ, ਉਹਦੀ ਝਾਲਰ ਝੁੱਲਰ ਵਿਖਾਈਏ ਵੀ ਧੁੰਨ ਧੁੰਨ ਵੀ।
ਲਿਆ ਓਏ, ਕੋਈ ਗਾਂ ਦੇ ਕੋਲ ਹੀ ਹੋ ਚੱਲੀਏ ਜਾਂ ਉਹ ਤੇ ਆਪਾਂ ਉਹਦੇ ਕੋਲ ਹੋ ਚੱਲੀਏ।
ਬੁੱਲ ਕੋਲ?
ਹਾਂ, ਬੱਗੂ ਕੋਲ।
ਲੈ ਵੀ ਬੱਬੂ, ਬੱਗੂ।
ਹਾਂ, ਬੱਗੂ।
ਆ ਜਾਓ ਜੀ, ਤੁਹਾਨੂੰ ਬੁੱਲ ਦੇ ਦਰਸ਼ਨ ਕਰਾਉਨੇ ਆ ਜੀ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਜਾਂ ਸਾਡੇ ਏਰੀਏ 'ਚ ਵੀ ਹੈ ਨਹੀਂ, ਮਤਲਬ
ਏਰੀਏ 'ਚ ਨਹੀਂ ਆਪਣੇ, ਹਰਿਆਣੇ 'ਚ ਨਹੀਂ ਹੋਊਗਾ।
ਹਰਿਆਣੇ 'ਚ ਨਹੀਂ ਹੋਣਾ ਜੀ ਆ ਇਹਦੇ ਨਾਲ ਦਾ ਬੁੱਲ। ਆ ਮਾੜੀ ਜਿਹੀ।
ਚੱਲ ਓਏ।
ਵਾਹ, ਵੇਖੋ ਜੀ ਬੁੱਲ। ਵਾਹ ਜੀ ਵਾਹ।
ਆ ਜਾਓ ਬੱਗੂ, ਇੱਧਰ ਆ, ਤੇਰੀ ਮੂਵੀ ਬਣਾਈ। ਬੱਗੂ ਆ ਓਏ। ਇੱਧਰ ਹੋ ਸਾਹਮਣੇ।
ਲਓ ਜੀ, ਬੁੱਲ ਵੇਖੋ, ਕਿਆ ਬਾਤ ਹੈ ਜੀ।
ਬੱਗੂ ਹੈ ਜੀ, ਬੱਗੂ।
ਬੱਗੂ।
ਹਾਂ।
ਟੌਪ ਦਾ ਬੁੱਲ ਸਾਡੇ ਏਰੀਏ ਦਾ।
ਹਾਂ ਜੀ।
ਥਾਰਪਾਰਕਰ ਦੀ ਨਸਲ।
ਥਾਰਪਾਰ। ਸ੍ਰੀ ਮਸਤਾਨਗੜ੍ਹ ਦਾ।
ਸ੍ਰੀ ਮਸਤਾਨਗੜ੍ਹ ਸਾਹਿਬ ਦਾ ਜੀ।
ਹਾਂ ਜੀ।
ਤੇ ਕੋਈ ਗਾਂ ਮੰਨ ਲਓ ਵੀ ਜਿਹੜੀ ਤੁਹਾਡੇ ਕੋਲ ਜ਼ਿਆਦੇ ਦੁੱਧ ਵਾਲੀ ਹੋਰ 22-23 ਤੋਂ ਉੱਪਰ ਦੀ?
ਨਹੀਂ, ਉਸ ਤੋਂ ਉੱਪਰ ਨਹੀਂ ਹੈਗੀ, ਇਸ ਤੋਂ 22-23 ਤੋਂ ਮਤਲਬ ਉੱਪਰ ਨਹੀਂ।
ਤੇ ਆਹ ਆਪਣੇ ਹੋ ਗਏ ਦੂਜੇ।
ਇਹ ਸਾਹੀਵਾਲ ਨੇ।
ਇਹ ਸਾਹੀਵਾਲ ਦੇ ਬੁੱਲ ਵੀ ਵਿਖਾਓ ਜੀ। ਆਹ ਜੀ ਸਾਹੀਵਾਲ ਨਸਲ ਦੇ ਬੁੱਲ।
ਹਾਂ ਜੀ, ਹਾਂ ਜੀ।
ਇਹਨਾਂ ਦੀ ਹਾਈਟ ਹੋਰ ਹੋਣੀ ਹੈ ਕਿ ਬਸ ਲਾਸਟ?
ਬਸ, ਬਸ 19-21 ਦਾ ਫਰਕ ਹੋ ਸਕਦਾ।
19-21 ਦਾ ਹੋਊਗਾ।
ਬਸ, ਅਜੇ ਬੱਚੇ ਨੇ ਨਾ ਦੋਵੇਂ।
ਵੇਖੋ ਜੀ।
ਅਜੇ ਬੱਚੇ ਨੇ।
ਪਿਓਰ ਕੁਆਲਿਟੀ ਦੇ ਸਾਹੀਵਾਲ ਬੁੱਲ ਜੀ ਆਹ ਹੁੰਦੇ ਆ ਜੀ, ਝਾਲਰ ਲੰਮੀ ਤੇ ਕਾਠੀ ਉੱਚੀ।
ਬੰਨ ਉੱਚੀ, ਧੁੰਨ ਲੰਬਾ।
ਧੁੰਨ ਲੰਮਾ।
ਝਾਲਰ ਮੋਟੀ।
ਝਾਲਰ ਮੋਟੀ।
ਪੂਛ ਤੇ ਪਿੱਛੇ ਗੋਡਾ ਛੋਟਾ, ਗੋਡਾ ਮਤਲਬ ਜਿਹੜਾ ਸਾਹੀਵਾਲ ਦਾ ਛੋਟਾ ਹੁੰਦਾ ਥੋੜ੍ਹਾ ਜਿਹਾ।
ਹਾਂ ਜੀ, ਗੋਡਾ ਵੇਖੋ ਜੀ।
ਹਾਂ।
ਸਾਹੀਵਾਲ ਨਸਲ ਦਾ ਗੋਡਾ ਛੋਟਾ ਹੁੰਦਾ।
ਹਾਂ, ਦੇਸੀ ਦਾ ਵੱਡਾ ਹੁੰਦਾ।
ਦੇਸੀ ਦਾ ਵੱਡਾ ਹੁੰਦਾ।
ਹਾਂ ਜੀ, ਹਾਂ ਜੀ।
ਇਹ ਵੀ ਮੰਨ ਲਓ ਵੀ ਇੱਥੋਂ ਦੀ ਬਰੀਡਿੰਗ ਇੱਥੇ
ਹਾਂ, ਇੱਥੋਂ ਦੀ, ਬਿਲਕੁਲ ਇੱਥੋਂ ਦੀ, ਪਾਸੋਂ ਨਹੀਂ।
ਠੀਕ ਹੈ ਜੀ।
ਹਾਂ ਜੀ, ਪਾਸੋਂ ਤੇ ਫਿਰ ਹੁਕਮ ਲੈ ਕੇ। ਹਾਂ ਜੀ, ਸੱਚੇ ਪਾਤਸ਼ਾਹ ਜੀ ਦੇ ਹੁਕਮ ਅਨੁਸਾਰ ਪਾਸੋਂ ਚੱਲਣਾ ਪਏਗਾ।
ਤੇ ਇਹਨਾਂ ਨੂੰ ਫਿਰ ਮੰਨ ਲਓ ਵੀ ਦੂਜੇ ਡੰਗਰਾਂ ਨਾਲੋਂ ਬਿਮਾਰੀਆਂ ਬਮੂਰੀਆਂ ਘੱਟ?
ਬਹੁਤ ਘੱਟ। ਆਹ ਪਿੱਛੇ ਜਿਹੇ ਉਹ ਚੱਲਿਆ ਸੀ ਨਾ, ਕੀ ਚੱਲਿਆ ਸੀ ਉਹ ਫਿੰਮਣੀਆਂ ਜਿਹੀਆਂ ਵਾਲਾ ਰੋਗ?
ਉਹ ਹਾਂ ਜੀ, ਹਾਂ ਜੀ, ਉਹ ਕੀ ਉਹਨੂੰ ਕਹਿੰਦੇ ਸੀਗੇ ਆਪਣੇ?
ਉਹ ਹੈਗਾ ਸੀ ਜਿਹੜਾ ਗਾਈਆਂ ਨੂੰ ਆਇਆ ਸੀ?
ਬਹੁਤ ਆਇਆ ਸੀ। ਸਾਡੇ ਇੱਥੇ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਨਾਲ ਕਿਸੇ ਗਾਂ ਨੂੰ ਨਹੀਂ ਸੀ।
ਠੀਕ ਹੈ।
ਹਾਂਜੀ, ਉਹ ਕਰੋਨਾ ਤੋਂ ਬਾਅਦ ਆਇਆ ਸੀ।
ਹਾਂਜੀ, ਹਾਂਜੀ, ਉਹ ਆਇਆ ਸੀ।
ਫਲੂਨਿੰਗ ਕੀ ਐਵੇਂ ਦਾ ਕਰਕੇ
ਕੋਈ ਨਾਮ ਸੀ, ਮੇਰੇ ਵੀ ਹੁਣ ਧਿਆਨ ਨਹੀਂ ਆ ਰਿਹਾ। ਉਧਰ ਬਹੁਤ HF ਨਸਲ ਜ਼ਿਆਦਾ।
HF ਦਾ ਇੰਨੇ ਬਹੁਤ ਤੇ ਸਾਡੇ ਇਸ ਤਬੇਲੇ 'ਚ ਸੱਚੇ ਪਾਤਸ਼ਾਹ ਦੀ ਕਿਰਪਾ ਅਨੁਸਾਰ ਬਿਲਕੁਲ ਕਿਸੇ ਗਾਈ ਨੂੰ ਟੱਚ ਨਹੀਂ ਹੋਇਆ।
ਹਾਂਜੀ, ਹਾਂਜੀ। ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਕਿੰਨੀਆਂ ਗਾਵਾਂ ਨੇ ਇੱਥੇ ਟੋਟਲ ਆਪਣੇ ਕੋਲ?
ਇਸ ਟਾਈਮ ਸਾਡੇ ਕੋਲ 100 ਨਗ ਏ।
100?
100 ਨਗ ਏ।
ਠੀਕ ਹੈ।
ਹਾਂ, ਵੱਡੇ ਨਿੱਕੇ ਪਾ ਕੇ ਸਾਰੇ 100 ਏ।
ਠੀਕ ਹੈ, ਠੀਕ ਹੈ ਜੀ।
ਤੇ
ਇਹਨਾਂ ਨੂੰ ਫਿਰ ਹੁਣ ਮੰਨ ਲਓ ਪੱਠਿਆਂ ਦੇ ਵਿੱਚ ਕੀ ਪਾ ਰਹੇ ਹੋ ਜ਼ਿਆਦਾ, ਬਰਸੀਨ ਹੈ ਕਿ?
ਬਰਸੀਨ, ਜਵੀ।
ਜਵੀ।
ਤੇ ਕਮਾਦ ਸੱਚੇ ਪਾਤਸ਼ਾਹ ਜੀ ਦੇ ਅਨੁਸਾਰ ਉਹ ਜਿਹੜਾ ਆਗ ਲਿਆ ਲਿਆ ਕੇ ਅਸੀਂ ਮਤਲਬ ਉਹ ਗੰਨਾ ਗੁੜ ਕੱਢ ਲਿਆ। ਹਾਂਜੀ। ਆਗ ਜਿਹੜੇ ਹਰੇ ਆਗ ਲਿਆ ਕੇ ਉਹ ਇਹਨਾਂ ਨੂੰ ਪੱਠਿਆਂ 'ਚ ਮਿਲਾ
ਤੇ ਜਿਹੜਾ ਮੰਨ ਲਓ ਆਕ ਪਾਉਂਦੇ, ਕਹਿੰਦੇ ਉਹਦਾ ਫਾਇਦਾ ਬੜਾ ਹੁੰਦਾ ਇਹਨਾਂ ਨੂੰ।
ਫਾਇਦਾ ਫਿਰ ਉਹਦੇ 'ਚ ਗੁੱਲੀ ਹੁੰਦੀ ਹੈ ਗੰਨੇ ਦਾ। ਹਾਂਜੀ। ਰੋਹ ਹੋ ਗਿਆ, ਉਹਦਾ ਚੰਗਾ ਰਿਜ਼ਲਟ ਮਿਲਦਾ।
ਠੀਕ ਹੈ, ਠੀਕ।
ਦੁੱਧ ਤੇ ਵੀ ਫਰਕ ਪੈਂਦਾ, ਉਵੇਂ ਖੂਨ ਵੀ ਬਣਦਾ। ਆਪਾਂ ਨੂੰ ਪਤਾ ਵੀ ਗੁੜ ਤੇ ਆਪਾਂ ਦੁੱਧ ਨਾਲ ਪੀਵਾਂਗੇ ਤੇ ਖੂਨ ਬਣੇਗਾ, ਬਣੇਗਾ।
ਸਹੀ ਹੈ ਜੀ।
ਹਾਂਜੀ।
ਤੇ ਇੱਕ ਮੰਨ ਲਓ ਵੀ ਆਪਣੇ ਚੈਨਲ ਨੂੰ ਜਿੰਨੇ ਵੀ ਵੇਖਣ ਵਾਲੇ ਆ, ਵੀ ਜੇ ਕਿਸੇ ਨੇ ਥਾਰਪਾਰਕਰ ਜਾਂ ਲੈਣੀ ਹੋਵੇ ਤੇ ਆਪਣੇ ਏਰੀਆ ਦੇ ਵਿੱਚ ਕਿਤੋਂ, ਇੱਥੋਂ ਤਾਂ ਨਹੀਂ ਮੰਨ ਲਓ ਵੀ ਆਪਾਂ ਸੇਲ ਪਰਚੇਜ ਕਰਦੇ, ਵੀ ਕਿਤੋਂ ਹੋਰ ਕਿਸੇ ਕੋਲ ਹੋਣ, ਪਿਓਰ ਕੁਆਲਿਟੀ ਦੇ ਵਿੱਚ ਕਿੱਥੋਂ ਲੈਣੀ?
ਉਹ ਤੇ ਵੇਖੋ ਜੀ, ਫਿਰ ਤੁਰ ਕੇ ਹੀ ਹੈ ਨਾ।
ਫਿਰ ਤੁਰ ਕੇ।
ਹਾਂ। ਬਾਕੀ ਇੱਥੇ ਗੁਰੂ ਜੀ ਤੋਂ ਮਤਲਬ ਕਈ ਮੰਗ ਲੈਂਦੇ ਸੀ ਤੇ ਸੱਚੇ ਪਾਤਸ਼ਾਹ ਜੀ ਦੁੱਧ ਵਾਸਤੇ ਡੰਗਰ ਚਾਹੀਦਾ, ਸੱਚੇ ਪਾਤਸ਼ਾਹ ਕਹੇ ਵੀ ਦਿਓ।
ਦਿਓ।
ਉਹ ਐਸ ਕਰਕੇ ਇੱਥੋਂ ਗਈਆਂ।
ਹਾਂਜੀ, ਹਾਂਜੀ।
ਬਾਕੀ ਬਾਹਰ ਬਹੁਤ ਮੁਸ਼ਕਲ ਹੈ।
ਮੁਸ਼ਕਲ ਹੈ।
ਪਿਓਰ ਕੁਆਲਿਟੀ ਜਿਹੜੀ ਉਹ ਮਸਤਾਨਗੜ੍ਹ ਤੇ ਭੈਣੀ ਸਾਹਿਬ ਚ ਹੀ।
ਠੀਕ ਹੈ ਜੀ।
ਦੋ ਥਾਵਾਂ ਤੇ।
ਦੋ ਥਾਵਾਂ ਤੇ ਹੀ ਹੈ।
ਹਾਂ, ਭੈਣੀ ਸਾਹਿਬ ਤੇ ਮਸਤਾਨਗੜ੍ਹ।
ਤੇ ਇਹ ਫਿਰ ਮੰਨ ਲਓ ਵੀ ਆਪਣੇ ਮਸਤਾਨਗੜ੍ਹ ਕੋਲ ਕਿੰਨਾ ਰਕਬਾ ਜੀ ਇੱਥੇ ਸਾਰਾ ਟੋਟਲ?
ਲਗਭਗ 400 ਕਿੱਲਾ ਤੇ ਮਸਤਾਨਗੜ੍ਹ।
ਠੀਕ ਹੈ ਜੀ।
ਹਾਂਜੀ, ਹਾਂਜੀ। ਤੇ ਕੁਛ ਇਹਨਾਂ ਦਾ ਟਿੱਬੇ ਤੇ ਰਕਬਾ, ਉਹਦਾ ਮੈਨੂੰ ਧਿਆਨ ਨਹੀਂ ਵੀ ਕਿੰਨਾ, 1000 ਕਿੱਲਾ ਕਿ 800 ਕਿੱਲਾ ਕਿ 600 ਕਿੱਲਾ।
ਮੈਂ ਤੇ ਇਹ ਸੁਣਿਆ ਸੀਗਾ ਵੀ ਮੰਨ ਲਓ ਜਿੰਨਾ 400 ਦਾ ਰਕਬਾ ਇੱਥੇ ਹੈਗਾ ਜੀ, ਇੱਥੇ ਝੋਨਾ ਲਾਉਂਦੇ ਨਹੀਂ?
ਹਾਂਜੀ, ਹਾਂਜੀ। ਨਹੀਂ ਲਾਂਦੇ, ਝੋਨਾ ਲਾਂਦੇ।
ਇਹ ਉਹ ਸਾਰਾ ਆਰਗੈਨਿਕ ਹੀ ਰਹਿੰਦਾ?
ਹਾਂ, ਹਾਂ, ਬਿਲਕੁਲ। ਕੋਈ ਕਿਸੇ ਦੇ ਖਾਦ ਨਹੀਂ ਲਾਣੀ, ਟੱਚ ਨਹੀਂ ਹੋਣੀ।
ਖਾਦ ਨਹੀਂ ਲਾਉਣੀ ਤੇ ਕਣਕ ਨੂੰ ਵੀ ਨਹੀਂ, ਆਰਗੈਨਿਕ?
ਹਾਂ, ਬਿਲਕੁਲ। ਹੁਣ ਖਲੋਤੀ ਮੌਕੇ ਤੇ ਤਿਆਰ ਕਣਕ, ਬਿਲਕੁਲ ਖਾਦ ਨਹੀਂ। ਹਾਂਜੀ। ਠੀਕ ਹੈ, ਗੰਨਾ ਜਿਹੜਾ ਇਹ ਵੀ ਬਿਨਾਂ ਖਾਦ ਦਵਾਈ ਤੋਂ।
ਗੰਨਾ ਵੀ ਬਈ ਆਰਗੈਨਿਕ। ਇੱਥੇ ਸਾਡੇ ਜੀ ਇਹ ਗੱਲ ਬਹੁਤ ਵਧੀਆ, ਇੱਥੋਂ ਦਾ ਆਪਣੇ ਨਾ ਪੰਜਾਬ ਚੋਂ ਰਿਸ਼ਤੇਦਾਰ ਸਾਡੇ ਆਉਣਗੇ ਜੀ।
ਹਾਂਜੀ, ਹਾਂਜੀ।
ਉਹਨਾਂ ਨੇ ਝੋਨੇ ਦਾ ਬੀਜ ਲੈਣ ਆਉਣਾ ਹੁੰਦਾ ਇੱਥੇ।
ਹਾਂਜੀ, ਹਾਂਜੀ।
ਸਪੈਸ਼ਲ ਆਉਣਗੇ ਛੋਲੇ ਲੈਣ ਇੱਥੋਂ ਜੀ।
ਛੋਲੇ ਦਾ, ਹਾਂ, ਬਹੁਤ ਛੋਲੇ ਦੂਰ ਦੂਰ ਜਾਂਦੇ ਨੇ।
ਤੇ ਉਹਨਾਂ ਨੇ ਘੱਟੋ ਘੱਟ 40-50 ਕਿਲੋ ਲੈ ਕੇ ਹੀ ਜਾਣੇ ਆ।
ਫਿਰ ਇਹ ਛੋਲਿਆਂ ਦਾ ਇੱਕ ਹੋਰ ਵੀ ਵੇਖੋ, ਛੋਲੇ ਪਾਸੋਂ ਲਵੋ, ਹਾਂਜੀ, ਕੋੜਕੂ ਜ਼ਰੂਰ ਆਏਗਾ।
ਆਊਗਾ।
ਇਹਦੇ ਚ ਤੁਸੀਂ 10 ਕਿਲੋ ਛੋਲੇ ਭਿਉਂ ਦੋਗੇ, ਇੱਕ ਕੋੜਕੂ ਨਹੀਂ ਆਏਗਾ।
ਇਹ ਸੱਚੀ ਗੱਲ ਹੈ, ਵਾਕਿਆ ਸਹੀ ਗੱਲ ਹੈ ਜੀ।
ਹਾਂਜੀ, ਹਾਂਜੀ।
ਤੇ ਇੱਕ ਛੋਲੇ ਕਾਲੇ, ਚਿੱਟੇ।
ਹਾਂਜੀ, ਹਾਂਜੀ।
ਤੇ ਹੋਰ ਕਿਹੜੀ ਫਸਲ ਬੀਜ ਦਿੰਦੇ
ਮਤਲਬ ਨਾਲ? ਜਿਹੜੀ ਆਪਾਂ ਹੁਣ ਜਿਵੇਂ ਕਣਕ ਹੈ, ਜੀ, ਹਨਾ, ਨਾਲ ਥੋੜੀ ਜਿਹੀ ਮਤਲਬ ਜਿਹੜੇ ਜਿੰਨੇ 2 ਮਰਬੇ 3 ਲਾਈ ਉਹਨਾਂ।
ਹਾਂਜੀ, ਹਾਂਜੀ।
ਬਾਕੀ ਕਮਾਦ ਹੋ ਗਿਆ ਜਾਂ ਪੱਠਾ ਹੋ ਗਿਆ।
ਠੀਕ ਹੈ ਜੀ।
ਕਿੰਨੂਆਂ ਦਾ ਬਾਗ ਹੋ ਗਿਆ, ਬਿਨਾਂ ਖਾਦ ਦਵਾਈ ਤੋਂ ਹੀ ਸਾਰਾ ਤਿਆਰ ਹੋ ਰਿਹਾ।
ਠੀਕ ਹੈ ਜੀ।
ਹਾਂਜੀ।
ਤੇ ਕੋਈ ਹੋਰ ਵੀ ਬਾਗ ਲਾ ਰਹੇ ਹੋ, ਇਕੱਲਾ ਕਿੰਨੂਆਂ ਦਾ ਹੀ ਹੈ?
ਕਿੰਨੂਆਂ ਦਾ ਹੀ ਅਜੇ ਤੱਕ ਤੇ ਕਿੰਨੂ, ਬਾਕੀ ਚੰਦਨ ਦਾ ਬਾਗ ਲਾਇਆ ਕਿੱਲਾ।
ਚੰਦਨ।
ਲਾਇਆ ਜੀ?
ਹਾਂ, ਚੰਦਨ ਦੇ ਬੂਟੇ ਉੱਥੇ ਹੋਏ ਆ, ਪਤਾ ਨਹੀਂ ਕਿੰਨੇ ਹੋਏ ਆ।
ਅੱਛਾ ਜੀ।
ਉਹ ਸੱਚੇ ਪਾਤਸ਼ਾਹ ਜੀ ਨੇ ਲਵਾਇਆ ਸੀ।
ਲਓ ਜੀ।
ਸਾਲ 2 ਸਾਲ ਹੋ ਗਏ।
ਆਹ ਵੀ ਨਵੀਂ ਗੱਲ ਸੁਣਨ ਨੂੰ ਮਿਲੀ ਐ ਵੀ ਚੰਦਨ ਦਾ ਬਾਗ ਵੀ ਸਾਡੇ ਏਰੀਏ 'ਚ ਲੱਗ ਚੁੱਕਿਆ ਏ ਤੇ ਬਹੁਤ ਜਦੋਂ ਤਿਆਰ ਫੁੱਲ ਹੋ ਗਿਆ, ਅੱਜ ਵੀ ਅਸੀਂ ਨਿਗਾਹ ਮਾਰ ਕੇ ਆਵਾਂਗੇ, ਛੋਟੇ ਬੂਟੇ ਵਿਖਾਵਾਂਗੇ ਵੀ, ਫਿਰ ਉਸ ਤੋਂ ਬਾਅਦ ਜਦੋਂ ਵੱਡਾ ਹੋਇਆ ਫਿਰ ਵੀ ਅਸੀਂ ਵਿਖਾਵਾਂਗੇ ਜੀ।
ਹਾਂਜੀ, ਹਾਂਜੀ।
ਤੇ ਆ ਜਾਓ ਜੀ, ਦੂਜੇ ਆਪਣੇ ਛੋਟੇ ਵੱਡੇ ਨਗ ਵੀ ਵਿਖਾ ਦਿਓ। ਰੋਕ ਲਾ। ਰੋਕ ਦੀ, ਰੋਕ ਦੇ। ਹਾਂਜੀ, ਆਹ ਵੇਖੋ ਜੀ ਤੂੜੀ ਵੀ, ਸ਼ੈੱਡ ਵੇਖੋ ਤੂੜੀ ਦਾ, 300-350 ਟਰਾਲੀ ਭਰ ਜਾਂਦੀ ਐ, ਫੁੱਲ ਭਰ ਦਿੰਦੇ ਆ, ਜਿੰਨੀ ਲੱਗ ਗਈ ਲੱਗ ਗਈ। ਆਲਮੋਸਟ ਲਗਭਗ ਨੇੜੇ ਲੱਗ ਹੀ ਜਾਂਦਾ ਕੰਮ ਜੀ।
ਹਾਂਜੀ, ਹਾਂਜੀ। ਹਾਂ ਨਾ, ਹੁਣ ਬਚੇਗੀ, ਕਾਫੀ ਤੂੜੀ ਬਚਣੀ ਸਾਡੀ।
ਅੱਛਾ ਜੀ।
ਹਾਂ, ਤੇ
ਫਿਰ ਜਿਹੜੀ ਪੁਰਾਣੀ ਤੂੜੀ ਉਹ ਕੱਢ ਦਿੰਦੇ ਆ ਬਾਅਦ ਚੋਂ?
ਨਹੀਂ, ਨਹੀਂ, ਉਹਦੇ ਮਤਲਬ ਜੇ ਲੱਗ ਗਈ ਐਤਕੀਂ ਹੁਣ ਜਵੀ ਤੇ ਪੱਠਾ ਪੁੱਠਾ ਬਹੁਤ ਹੋਇਆ ਤੇ ਤੂੜੀ ਬਚ ਗਈ।
ਅੱਛਾ ਜੀ।
ਨਾ ਤੇ ਫਿਰ ਨਵੀਂ ਝੱਟ ਆ ਜਾਣੀ ਸਾਡੀ, 10 ਦਿਨਾਂ ਨੂੰ ਤੂੜੀ ਆ ਜਾਣੀ।
ਠੀਕ ਹੈ ਜੀ।
ਹਾਂਜੀ, ਹਾਂਜੀ।
ਤੇ ਰੂੜੀ ਰਾੜੀ ਵੀ ਵੇਚਦੇ ਹੋ ਕਿ?
ਨਹੀਂ, ਨਹੀਂ, ਵੇਚਦੇ ਪਾਸਿਓਂ ਲਿਆ ਕੇ ਪਾਉਂਦੇ।
ਖਿਲਾਰ ਦਿੰਦੇ ਹੋ? ਅੱਛਾ, ਰੂੜੀ, ਠੀਕ ਹੈ ਜੀ।
ਹਾਂ, ਰੂੜੀ ਤੇ ਸਾਨੂੰ ਚਾਹੀਦੀ ਹੈ ਨਾ ਇੱਥੇ।
ਹਾਂਜੀ, ਹਾਂਜੀ।
ਰੂੜੀ ਨਾਲ ਸਾਰੀ ਫਸਲ ਤਿਆਰ ਹੋ ਰਹੀ।
ਠੀਕ ਹੈ, ਠੀਕ ਹੈ ਜੀ। ਆ ਜਾਓ ਜੀ, ਹੁਣ ਤੁਹਾਨੂੰ ਦਿਖਾਉਂਦੇ ਆ ਛੋਟੇ ਵੱਡੇ ਨਗ ਜੋ ਵੀ ਵਛੇਰੀਆਂ ਵਛੇਰੇ ਤਿਆਰ ਹੋਣ ਡਏ ਆ। ਤੇ ਹਾਂਜੀ, ਅੰਕਲ ਜੀ ਹੁਣੇ ਦੱਸ ਰਹੇ ਸੀਗੇ ਵੀ ਆਹ ਗਾਂ ਇੱਕ ਸਿੰਗਾਂ ਵਾਲੀ ਏ, ਤੇ ਹੁਣ ਤਾਂ ਚਲੋ ਬੰਦੇ ਕੋਲ ਖੜੇ ਜੇ ਤਾਂ ਕਰਕੇ ਉਹਨੂੰ ਦੂਰ ਰੱਖਿਆ। ਕਹਿੰਦੇ ਵੀ ਜਦੋਂ ਕੋਈ ਓਪਰਾ ਆ ਜਾਂਦਾ ਵਾ ਤੇ ਜਿੰਨਾ ਚਿਰ ਉਹ ਬਾਹਰ ਨਾ ਚੱਲ ਜੇ, ਆਹ ਜਿਹੜੀ ਗਾਂ ਜੀ, ਜਿੰਨਾ ਚਿਰ ਬਾਹਰ ਨਾ ਚੱਲ ਜੇ, ਓਨਾ ਚਿਰ ਪਿੱਛੇ ਨਹੀਂ ਹਟਦੀ। ਤੇ ਕੀ ਅੰਕਲ ਜੀ, ਆਪਣੇ ਸ਼ੁਰੂ ਤੋਂ ਹੀ ਕਰਦੀ ਹੈ ਕਿ?
ਹਾਂ, ਨਾ, ਸ਼ੁਰੂ ਤੋਂ ਹੀ। ਜਦੋਂ ਇਹ ਹੁਣ ਸੂਈ ਹੈ ਨਾ, ਹਾਂਜੀ। ਇਹਨੇ ਸੂਣ ਤੋਂ ਬਾਅਦ ਜਿਹੜਾ ਇਹਨੂੰ ਚੁਆਈ ਕਰ ਰਿਹਾ, ਠੀਕ ਹੈ। ਜਿਹੜਾ ਵੀ ਇਹਦੀ ਚੁਆਈ ਕਰ ਰਿਹਾ, ਉਹਨੂੰ ਇਹ ਜੇ ਤੁਸੀਂ ਗਏ ਉਹਦੇ ਕੋਲ ਤੇ ਇਹਨੇ ਤੁਹਾਨੂੰ ਪੈਣਾ।
ਠੀਕ ਹੈ ਜੀ।
ਉਹਦੇ ਨਾਲ ਨਾਲ ਗੇਟ ਤੱਕ ਇਹਨੇ ਜਾਣਾ।
ਠੀਕ ਹੈ, ਠੀਕ।
ਉਸ ਤੋਂ ਬਾਅਦ ਉਹ ਗਾਂਹ ਹੋ ਜਾਏਗਾ, ਇਹ ਪਿਛਾਂਹ ਆ ਜਾਏਗੀ। ਅੱਛਾ। ਇੰਨੀ ਮਤਲਬ ਇਹ ਜਿਹੜੀ ਸਾਹੀਵਾਲ ਗਾਂ ਵਫਾਦਾਰ ਹੈ ਆਪਣੇ ਮਤਲਬ।
ਹਾਂਜੀ। ਤੇ ਇੱਕ ਮੰਨ ਲਓ ਇਹ ਹੱਥੀਂ ਵੀ ਪੈ ਜਾਂਦੀ ਹੈ ਕਿ ਜਿਹੜਾ ਮਰਜ਼ੀ ਚੋ ਲਵੇ ਮੰਨ ਲਓ ਇਹਨਾਂ ਨੂੰ?
ਨਹੀਂ, ਨਹੀਂ, ਜਿਹੜਾ ਮਰਜ਼ੀ ਬਹਵੋ ਉੱਠੋ, ਇਹਦੇ 'ਚ ਕੋਈ ਨਹੀਂ, ਹੱਥ ਪੈਣ ਤੇ ਨਹੀਂ ਗੱਲ ਹੈਗੀ।
ਇਹ ਫਿਰ ਚਵਾਈ ਤੁਸੀਂ ਮਸ਼ੀਨਾਂ ਨਾਲ ਵੀ ਕਰਦੇ ਹੋ?
ਹੱਥ ਨਾਲ, ਹੱਥ ਨਾਲ ਹੀ ਕਰਦੇ ਆ, ਮਸ਼ੀਨ ਨਾਲ ਨਹੀਂ ਇਹਦੀ ਚਵਾਈ ਮਤਲਬ ਕਰਦੇ।
ਕਾਰਨ ਜੀ ਮਸ਼ੀਨ ਦਾ?
ਕਾਰਨ ਇਹ ਆ ਵੀ ਇਹ ਸਾਹੀਵਾਲ ਨਾ ਥੋੜਾ ਜਿਹਾ ਆਪਾਂ ਨੂੰ ਮਰਿਆਦਾ 'ਚ ਜਿਹੜਾ ਅਸੀਂ ਕੰਮ ਲੈਣਾ।
ਲਓ ਜੀ, ਆਹ ਹੁੰਦੀ ਹੈ ਜੀ ਵਾਕਿਆ ਅੰਕਲ ਜੀ ਉਹਨਾਂ ਨੇ ਬਹੁਤ ਵਧੀਆ ਗੱਲ ਕਹੀ।
ਹਾਂਜੀ।
ਵੀ ਮਰਿਆਦਾ ਵਾਲਾ ਕੰਮ ਕੀਤਾ ਵੀ ਹੱਥੀਂ ਚਵਾਈ ਕਰਨੀ ਆ, ਭਾਵੇਂ 4 ਘੰਟੇ ਲੱਗਣ, ਭਾਵੇਂ 3 ਲੱਗਣ। ਕਿੰਨੀਆਂ ਗਾਈਆਂ ਦੀ ਮੰਨ ਲਓ ਵੀ ਕਿੰਨੇ ਬੰਦੇ ਚਵਾਈ ਕਰਦੇ ਆ?
ਚਾਰ ਬੰਦੇ ਨੇ, ਚਾਰ ਵੀ ਹੋ ਜਾਂਦੇ ਨੇ, ਪੰਜ ਵੀ ਹੋ ਜਾਂਦੇ। ਜੇ ਮੇਰਾ ਚਿੱਤ ਕੀਤਾ ਮੈਂ ਵੀ ਬਹਿ ਗਿਆ।
ਠੀਕ ਹੈ ਜੀ।
ਦੂਜਾ ਮੇਰਾ ਮਾਮਾ ਨਾਲ, ਜੇ ਉਹਦਾ ਚਿੱਤ ਕੀਤਾ ਉਹ ਵੀ ਬਹਿ ਗਿਆ ਨਾਲ।
ਠੀਕ ਹੈ।
ਬਾਕੀ ਚਾਰ ਬੰਦਿਆਂ ਚਵਾਈ ਕਰਨੀ ਇਹਨਾਂ ਦੀ। ਫਿਰ ਇੱਕ ਹੋਰ ਵੀ, ਇਹ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਥਣ ਨਹੀਂ ਅਸੀਂ ਧੋਣੇ।
ਅੱਛਾ, ਥਣ ਨਹੀਂ ਧੋਂਦੇ ਜੀ?
ਨਾ, ਨਾ, ਥਣ ਨਹੀਂ ਧੋਣੇ, ਜਲ ਤੇ ਲੱਗਣ ਨਹੀਂ ਦੇਣਾ।
ਇੱਧਰ ਨੂੰ।
ਜਲ ਤੇ ਲੱਗਣ ਨਹੀਂ ਦੇਣਾ ਬਾਲਟੀ 'ਚ।
ਅੱਛਾ ਜੀ।
ਬਿਲਕੁਲ ਸਕਮਾਂਜ ਭਾਂਡਾ, ਉਹਦੇ ਵਿੱਚ ਮਤਲਬ ਬੱਚੇ ਨੂੰ ਚੁੰਘਾ ਲਿਆ, ਥਣ ਸਾਫ਼ ਕੀਤਾ ਤੇ ਚੁਆਈ ਹਾਂ, ਮੰਨ ਲਓ ਵੀ ਕੱਪੜੇ ਕਰ ਲਓ ਨਾ ਤੇ ਉਹ ਬੱਚਾ ਚੁੰਘ ਜਾਂਦਾ, ਦੋ ਵਾਰੀ ਤੁਸੀਂ ਐਂ ਕਰੋਗੇ ਤੇ ਉਹ ਸਾਫ਼ ਹੋ ਜਾਏਗਾ।
ਥਣ ਥੁਣ ਫਿਰ ਕੱਪੜੇ ਕੁਪੜੇ ਨਾਲ ਸਾਫ਼ ਕਰਦੇ? ਵਾਹ ਜੀ ਵਾਹ।
ਹਾਂ, ਜਲ ਨਹੀਂ ਲੱਗਣ ਦੇਣਾ, ਸੁਕਮਾਂਜ ਭਾਂਡੇ, ਡਰਮ ਵੀ ਸੁਕਮਾਂਜ, ਬਾਲਟੀਆਂ ਵੀ ਸੁਕਮਾਂਜ।
ਠੀਕ ਹੈ ਜੀ।
ਹਾਂਜੀ।
ਇਹ ਫਿਰ ਮੰਨ ਲਓ ਵੀ ਜਿੰਨਾ ਜ਼ਿਆਦਾ ਦੁੱਧ, ਸਾਰਾ ਦੁੱਧ ਇਕੱਠਾ ਹੁੰਦਾ ਡੇਲੀ, ਫਿਰ ਤੁਸੀਂ ਮੰਨ ਲਓ ਉਹਨੂੰ ਕੀ ਵਰਤੋਂ ਦੇ ਵਿੱਚ ਘਿਓ ਵਗੈਰਾ ਜਾਂ ਸੰਗਤ ਪ੍ਰਸ਼ਾਦਾ ਲੰਗਰ?
ਮਤਲਬ ਜਿਵੇਂ ਸਾਡੇ ਕੋਲ ਦੁੱਧ ਜਿੰਨਾ ਵੀ ਹੋ ਗਿਆ, 2 ਡਰਮ, 2.5 ਡਰਮ, ਹੈ ਕਿ ਨਹੀਂ, ਉਹ ਫਿਰ ਅਸੀਂ ਜਿੰਨੇ ਸੇਵਾ ਕਰ ਰਹੇ ਆ।
ਠੀਕ ਹੈ ਜੀ।
ਜਿਵੇਂ ਆਹ ਹੁਣ ਮੇਰੇ ਬੰਦੇ ਪੱਠੇ ਪਾ ਰਹੇ ਆ, ਸਭਨਾਂ ਨੂੰ ਦੁੱਧ ਸ਼ਾਮ ਨੂੰ ਪੀਣ ਲਈ ਦੇਣਾ।
ਹਾਂਜੀ, ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਕਿੰਨੇ ਬੰਦੇ ਆਪਣੇ ਮੰਨ ਲਓ ਟੋਟਲ ਇਹਨੂੰ ਆਪਣੇ ਗਾਵਾਂ ਵਾਲੇ ਫਾਰਮ ਨੂੰ ਸੰਭਾਲਦੇ ਜੀ ਇੱਥੇ?
ਜੀ, ਅਸੀਂ ਮਤਲਬ ਤਿੰਨ ਜਣੇ ਤੇ ਉੱਤੇ ਆ। ਹਾਂਜੀ। ਤੇ ਸੱਤ ਬੰਦੇ ਸਾਡੇ ਕੋਲ।
ਠੀਕ ਹੈ।
ਮਤਲਬ ਇੰਨੇ ਜਣੇ ਅਸੀਂ ਸੰਭਾਲਦੇ ਆ ਤੇ ਸਾਨੂੰ ਸਾਰਿਆਂ ਨੂੰ ਦੁੱਧ ਮਿਲਿਆ, ਕਿਸੇ ਨੂੰ 2 ਕਿਲੋ, ਕਿਸੇ ਨੂੰ ਕਿਲੋ। ਹਾਂਜੀ। ਉਹ ਮਤਲਬ ਭਾਜੀ ਗੁਰਚਰਨ ਸਿੰਘ ਨੇ ਆਪਦੇ ਹਿਸਾਬ ਨਾਲ ਲਾਇਆ ਵੀ ਹਰ ਇੱਕ ਨੂੰ ਦੁੱਧ ਦਿਓ।
ਨਹੀਂ, ਸਹੀ ਹੈ।
ਦਿਨੇ ਕੰਮ ਕਰਦਾ ਬੰਦਾ, ਰਾਤ ਨੂੰ ਪੀਵੇ ਤੇ ਉਹਦਾ ਥਕੇਵਾਂ ਲੱਥੇ।
ਬਿਲਕੁਲ ਜੀ।
ਹਨਾ ਜੀ?
ਠੀਕ।
ਤੇ ਬਾਕੀ ਵਧਿਆ ਦੁੱਧ ਕਈ ਤੋਂ ਪਿੰਡਾਂ ਵਾਲੇ ਲੈ ਕੇ ਜਾਂਦੇ ਆ ਮਤਲਬ ਦੁੱਧ।
ਅੱਛਾ ਜੀ।
ਹਾਂਜੀ, ਹਾਂਜੀ, ਉਹ ਵੀ ਫਿਰ ਵੀ ਚੰਗੀ ਕੁਆਲਿਟੀ ਦਾ ਦੁੱਧ ਜਿਹੜਾ ਨਹੀਂ ਮਿਲਦਾ।
ਤੇ ਉਦੋਂ ਨਾ ਮੰਨ ਲਓ ਵੀ ਮੈਂ ਛੋਲੇ ਲੈਣ ਆਇਆ ਸੀਗਾ।
ਹਾਂਜੀ, ਹਾਂਜੀ।
ਤੇ ਲੱਸੀ ਬਣਾਈ ਸੀਗੀ।
ਹਾਂ, ਹਾਂ, ਹਾਂ।
ਮੈਂ ਕਹਿੰਦਾ ਜੀ ਲੱਸੀ ਮੂੰਹੋਂ ਨਾ ਲੱਥੇ, ਢਿੱਡ ਫੁੱਲ ਹੋ ਗਿਆ ਤੇ ਲੱਸੀ ਕਹਿੰਦੀ ਵੀ ਅੰਦਰ ਕਹਿੰਦੇ ਜੀ ਮਨ ਤੇ ਕਰੇ ਵੀ ਹੋਰ ਪੀ।
ਹੋਰ ਪੀ।
ਹੁਣ ਢਿੱਡ
ਪਰ ਆਹ ਗਲ ਤੱਕ ਗਈ।
ਆਹ ਗਲ ਤੱਕ ਗਈ। ਵਾਕਿਆ ਜੀ ਲੱਸੀ ਵੀ ਐਡੀ ਬਾਕਮਾਲ ਲੱਸੀ ਬਣਦੀ ਹੈ ਜੀ।
ਹਾਂਜੀ, ਹਾਂਜੀ।
ਤੇ ਇੱਕ ਇਹ ਵੀ ਗੱਲ ਅੰਕਲ ਜੀ ਵੀ ਇਹ ਗਾਈਆਂ ਵਾਕਿਆ ਜੀ ਸਵਰਗ 'ਚ ਬੈਠੀਆਂ ਜੀ।
ਬਿਲਕੁਲ, ਸਵਰਗ ਹੈ ਜੀ, ਸਵਰਗ।
ਅੰਦਰ ਜਾਣ, ਬਾਹਰ ਆਉਣ, ਇੱਧਰ ਆਉਣ, ਜਿਵੇਂ ਮਰਜ਼ੀ, ਬੋਰਡ ਬੂਰਡ ਲੱਗਿਆ ਜੀ, ਛਾਂ ਦਾ ਟਿਕਾਣਾ ਵਧੀਆ, ਖੁੱਲੀਆਂ ਫਿਰਦੀਆਂ।
ਬਿਲਕੁਲ।
ਇੱਕ ਡੰਗਰ ਜਦੋਂ ਖੁੱਲਾ ਫਿਰਦਾ, ਰਾਜੀ ਸਭ ਤੋਂ ਜ਼ਿਆਦਾ ਉਹ।
ਰਾਜੀ, ਕਿਉਂਕਿ ਉਹਦਾ ਮਨ ਚ ਮਤਲਬ ਜੋ ਵੀ ਉਹਦੀ ਖੁਆਇਸ਼ ਉਹਦੀ ਪੂਰੀ ਹੈ।
ਪੂਰੀ ਹੈ ਜੀ, ਬਿਲਕੁਲ।
ਉਹ ਆਨੰਦ ਲੈ ਰਿਹਾ ਪੂਰਾ ਆਪਦੇ ਮਤਲਬ ਬਾਗੋ ਬਾਗ। ਬੱਝਾ ਜਿਹੜਾ ਉਹ ਵਿਚਾਰਾ ਇੱਕ ਬੰਨ੍ਹ ਰੱਖਿਆ ਆਪਾਂ ਨੂੰ, ਕੈਦ ਕਰ ਰੱਖਿਆ।
ਹਾਂਜੀ, ਹਾਂਜੀ। ਹਾਂਜੀ। ਇੱਕ ਉਹੀ ਹੈ ਨਾ ਜੀ, ਮੰਨ ਲਓ ਵੀ ਇੱਕ ਬੱਚਾ ਪੈਦਾ ਹੋਇਆ, ਹਾਂਜੀ। ਉਹਨੇ ਮਾਂ ਦਾ ਦੁੱਧ 2 ਸਾਲ ਪੀ ਲਿਆ, 2.5 ਸਾਲ ਪੀ ਲਿਆ, ਤੇ ਗਾਂ ਵੀ ਇੱਕ ਆਪਣੀ ਮਾਂ ਵਾ।
ਹਾਂਜੀ, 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 ਗਊ ਮਾਤਾ।
ਜਨਮ ਤੋਂ ਲੈ ਕੇ ਮਰਨ ਤੱਕ ਇਹਨੇ ਦੁੱਧ ਬੰਦੇ ਨੇ ਪੀਣਾ ਹੀ ਪੀਣਾ।
ਪੀਣਾ ਹੀ ਪੀਣਾ ਹੈ।
ਭਾਵੇਂ ਮੱਝ ਲਾ ਲਓ, ਗਾਂ ਲਾ ਲਓ, ਵੀ ਇਹ ਵੀ ਆਪਣੀਆਂ ਮਾਤਾਵਾਂ ਵੱਡੀਆਂ ਵਾ ਜੀ।
ਬਿਲਕੁਲ, ਬਿਲਕੁਲ।
ਹਨਾ ਜੀ?
ਹਾਂ, ਨਾਲੇ ਕੂਕਿਆਂ ਨੇ ਸੰਘਰਸ਼ ਬੜਾ ਕੀਤਾ ਹੈ।
ਨਹੀਂ, ਨਹੀਂ, ਵਾਕਿਆ ਜੀ।
ਕੂਕਿਆਂ ਨੇ ਸ਼ਹੀਦੀਆਂ ਬੜੀਆਂ ਦਿੱਤੀਆਂ।
ਬਹੁਤ ਜ਼ਿਆਦੀਆਂ।
ਗਊਆਂ ਵਾਸਤੇ ਸਾਧੂ ਰਾਮ ਸਿੰਘ ਜੀ ਨੇ ਬੜਾ ਮਤਲਬ ਤਕੜਾ।
ਉਹਨਾਂ ਦਾ ਪਿਆਰ ਸਦਕਾ ਹੀ ਮੰਨ ਲਓ ਵੀ ਦੇਸੀ ਨਸਲ ਚੱਲੀ ਜਾਂਦੀ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਦੇਸੀ ਬਰੀਡ ਤੇ ਕੰਮ, ਜਿਵੇਂ ਤੁਸੀਂ ਦੱਸਿਆ ਵੀ ਅਸੀਂ ਮੰਨ ਲਓ ਵੀ ਕਦੀ ਵੀ ਜਲ ਨਹੀਂ ਲਾਇਆ ਥਣਾਂ ਨੂੰ।
ਹਾਂਜੀ, ਹਾਂਜੀ, ਬਿਲਕੁਲ।
ਇਹ ਵੀ ਵੇਖ ਲਓ ਵੀ ਵੱਡੀ ਗੱਲ ਹੈ ਜੀ।
ਬਿਲਕੁਲ, ਬਿਲਕੁਲ।
ਆਮ ਘਰਾਂ ਦੇ ਵਿੱਚ ਸਾਰੇ ਜਲ ਲਾ ਲੈਂਦੇ ਆ।
ਥਣ ਧੋ ਕੇ ਹੀ ਆਪਾਂ ਚੋਨੇ।
ਹਾਂਜੀ, ਹਾਂਜੀ।
ਪਰ ਇੱਥੇ ਸੱਚੇ ਪਾਤਸ਼ਾਹ ਦੇ ਹੁਕਮ ਅਨੁਸਾਰ ਮਤਲਬ ਜਲ ਨਹੀਂ, ਟੱਚ ਹੀ ਨਹੀਂ, ਭਾਂਡਾ ਸੁੱਕਾ ਹੋਣਾ।
ਹਾਂਜੀ, ਹਾਂਜੀ।
ਹਾਂਜੀ, ਭਾਂਡਾ ਸੁੱਕਾ ਹੋਣਾ।
ਭਾਂਡਾ ਸੁੱਕਾ।
ਜਦੋਂ ਚੋਆਈ ਕਰ ਲਈ, ਉਹ ਭਾਂਡੇ ਨੂੰ ਸਾਫ਼ ਸਰਫ ਕਰਕੇ, ਹਾਂਜੀ, ਮੂਧਾ ਮਾਰ ਦੇਣਾ, ਸਵੇਰ ਤੱਕ ਉਹ ਸੁੱਕ ਜਾਣਾ।
ਤੇ ਇੱਕ ਆਪਣੇ ਜਦੋਂ ਸਿਆਲ ਸਿਊਲ ਆਉਂਦਾ, ਕੋਈ ਇਹਨਾਂ ਨੂੰ ਪੱਲੜ ਵਗੈਰਾ ਸ਼ੈੱਡਾਂ ਥੱਲੇ ਜਾਂ ਉਹ ਵੀ
ਨਹੀਂ, ਨਹੀਂ, ਨਹੀਂ। ਕੋਈ ਨਹੀਂ, ਬਿਲਕੁਲ।
ਆਹ ਜੀ ਦੇਸੀ ਗਾਵਾਂ, ਤੇ ਦੇਸੀ ਗਾਵਾਂ ਦੇਸੀ ਮੌਸਮ ਝੱਲ ਵੀ ਲੈਂਦੀਆਂ। ਉਹਦਾ ਕਾਰਨ ਇਹ ਹੈ ਵੀ ਨਾ ਠੰਡ 'ਚ ਪੱਲੜ ਲਾਉਣ ਦੀ ਲੋੜ ਹੈ ਤੇ ਨਾ ਹੀ ਗਰਮੀਆਂ 'ਚ ਇਹਨਾਂ ਨੂੰ ਜ਼ਿਆਦਾ, ਭਾਵੇਂ 60 ਤੱਕ ਕਹਿੰਦੇ ਟੈਂਪਰੇਚਰ ਪਹੁੰਚ ਜੇ, ਇਹ ਉਹਨੂੰ ਵੀ ਝੱਲ ਲੈਣਗੀਆਂ।
ਹਾਂਜੀ, ਹਾਂਜੀ। ਝੱਲ ਲੈਣਗੀਆਂ।
ਵੀ ਬਿਮਾਰੀ ਤੇ ਨਾ ਮਾਤਰ ਆ।
ਬਿਲਕੁਲ।
ਤੇ ਹੋਰ ਕੋਈ?
ਫੇਰ ਵੇਖੋ, ਸਾਹੀਵਾਲ ਥਾਰਪਾਰਕਰ ਗਾਂ ਆ ਆਪਣੇ ਫਿਰਨ ਡਈਆਂ ਸਾਰੀਆਂ।
ਹਾਂਜੀ, ਹਾਂਜੀ।
ਕਿਸੇ ਨੂੰ ਚਿੱਚੜ ਵੀ ਨਹੀਂ ਆਏਗਾ। ਇਹਨੂੰ ਚਿੱਚੜ ਵੀ ਬਹੁਤ ਘੱਟ ਪਏਗਾ।
ਆਹ ਵੀ
ਅਮਰੀਕਨਾਂ ਭਾਵੇਂ ਨੇ ਸਾਰੇ ਚੱਡੇ ਭਰੇ ਹੁੰਦੇ ਨੇ ਉਹਨਾਂ ਦੇ।
ਹਾਂਜੀ, ਭਰੇ ਹੁੰਦੇ, ਬਿਲਕੁਲ, ਕੋਈ
ਬਾਕੀ ਇਹਨਾਂ ਨੂੰ ਚਿਚੜੀ ਵਾਲਾ ਵੀ ਨਹੀਂ, ਚਿੱਚੜ ਵੀ ਨਹੀਂ ਆਊਗਾ। ਹਾਂ।
ਕਾਰਨ ਜੀ ਉਹਦਾ?
ਕਾਰਨ ਇਹਨਾਂ ਦੇ ਬਲੱਡ 'ਚ ਹੀ ਕੋਈ ਐਵੇਂ ਪਰਮਾਤਮਾ ਵੱਲੋਂ ਹੀ ਮਤਲਬ ਹੈਗੀ। ਤੇ ਬਾਕੀ ਅਸੀਂ ਸਰ੍ਹੋਂ ਦੀ ਖਲ ਪਾ ਰਹੇ ਆਂ, ਸਰ੍ਹੋਂ ਪਾ ਰਹੇ ਆਂ, ਉਹਦਾ ਵੀ ਮਤਲਬ ਹੈਗਾ।
ਸਹੀ ਹੈ ਜੀ। ਵੇਖੋ ਜੀ, 100 ਗਾਵਾਂ ਦੇ ਵਿੱਚ ਇੱਕ ਵੀ ਗਾਂ ਨੂੰ ਕਹਿੰਦੇ ਵੀ ਚਿੱਚੜਾ ਹੈ ਹੀ ਨਹੀਂ।
ਹਾਂਜੀ।
ਦਵਾਈ ਤੇ ਕੀ, ਵੀ ਚਿੱਚੜ ਹੀ ਹੈ ਨਹੀਂ, ਦਵਾਈ ਲਾਉਣੀ
ਆਪਾਂ ਉਹ ਵੇਖੇ ਬੱਗੂ ਬੁੱਲ, ਉਹ ਬੱਗੂ ਬੁੱਲ ਦੇ ਮਤਲਬ ਆਪਾਂ ਚਾਰ ਚੁਫੇਰੇ ਵੇਖੇ ਹੀ, ਮਤਲਬ ਕਿਤੇ ਹੈ ਭਰੇ ਹੁੰਦੇ ਆ।
ਨਹੀਂ ਤੇ ਭਰੇ ਹੁੰਦੇ ਆ ਜੀ। ਹਾਂਜੀ, ਹਾਂਜੀ, ਸਹੀ ਹੈ ਜੀ, ਸਹੀ ਹੈ। ਤੇ ਲੋ ਜੀ, ਅੰਕਲ ਜੀ ਹੁਣਾਂ ਨਾਲ ਗੱਲਬਾਤ ਕੀਤੀ, ਬਹੁਤ ਵਧੀਆ ਲੱਗਿਆ। ਤੇ ਆ ਜਾਓ, ਇੱਕ ਉਹ ਆਪਾਂ ਅਗਲੀ ਵੀਡੀਓ 'ਚ ਗੱਲ ਕਰ ਲੈਂਦੇ ਹਾਂ, ਹਨਾ?
ਚਲੋ।
ਗਾਵਾਂ ਵਾਸਤੇ ਵੰਡਾ ਰਿੰਨ੍ਹ ਕੇ ਤਿਆਰ ਹੈ। ਤੇ ਆਹ ਇੱਕ ਟਾਈਮ ਦਾ ਹੀ ਹੈ ਜੀ, ਇੰਨੀਆਂ ਗਾਵਾਂ ਨੂੰ। ਇਹ ਸਾਰੀਆਂ ਨੂੰ ਪੈਂਦਾ ਹੈ ਕਿ?
ਹਾਂਜੀ, ਨਹੀਂ, ਸਾਰੀਆਂ, ਸਾਰੀਆਂ ਨੂੰ।
ਵੀ ਕਿਵੇਂ ਹੁੰਦਾ ਵੀ ਕਈ ਵਾਰੀ ਦੁੱਧ ਵਾਲੀਆਂ ਨੂੰ ਪਾਉਂਦੇ ਆ ਵੀ? ਹਾਂਜੀ, ਵੀ ਇਹ ਦੁੱਧ ਠੀਕ ਹੈ ਜੀ।
ਸਾਰੀਆਂ ਨੂੰ ਆਪਾਂ ਪਾਉਣਾ।
ਸਾਰਿਆਂ ਨੂੰ ਪੈਂਦਾ ਹੈ ਜੀ।
ਹਾਂਜੀ, ਹਾਂਜੀ।
ਵੱਡੇ ਛੋਟੇ ਸਭ ਨੂੰ।
ਸਭ ਬੱਚਿਆਂ ਨੂੰ ਵੀ ਪੈਣਾ। ਠੀਕ ਹੈ। ਸਭਨਾਂ ਨੇ ਢਿੱਡ ਭਰਨਾ।
ਸਭ ਨੇ ਢਿੱਡ।
ਹਾਂਜੀ।
ਤੇ ਆਹ ਵੇਖੋ ਜੀ, ਏਦਾਂ ਜਦੋਂ ਇੰਨਾ ਮੰਨ ਲਓ ਵੀ ਤਗੜਾ ਫਾਰਮ ਹੋਵੇ ਤੇ ਫਿਰ ਛੋਟੀਆਂ ਪਤੀਲੀਆਂ 'ਚ ਤੇ ਰਿੰਨ੍ਹਿਆ ਨਹੀਂ ਜਾਂਦਾ ਵੰਡ।
ਹਾਂਜੀ, ਹਾਂਜੀ, ਹਾਂਜੀ।
ਆਹ ਜੀ ਸਵੇਰ ਵਾਸਤੇ ਇਹਨਾਂ ਨੂੰ। ਹੁਣ ਰਾਤ ਨੂੰ ਮੰਨ ਲਓ ਵੀ ਲੱਕੜ?
ਨਹੀਂ, ਤੜਕੇ ਉੱਠੇਗਾ ਨਾ ਬੰਦਾ 4 ਵਜੇ।
ਠੀਕ ਹੈ।
4 ਵਜੇ ਉੱਠ ਕੇ ਇੱਥੇ ਅੱਗ ਬਾਲ ਦੇਗਾ, ਨਾਲੇ ਗੋਹੇ ਦੀ ਸੇਵਾ ਕਰ ਦੇਗਾ।
ਠੀਕ ਹੈ ਜੀ।
ਉਹ ਟਰਾਲੀ ਖਲੋਤੀ, ਟਰਾਲੀ ਸੁੱਟ ਦੇਗਾ, ਨਾਲੇ ਅੱਗ ਬਾਲ ਬਾਲ ਕੇ ਬਣਾਏ।
ਹਾਂਜੀ, ਸਹੀ ਹੈ ਜੀ।
ਹਾਂਜੀ, ਹਾਂਜੀ।
ਇੰਨੇ ਵੰਡੇ ਨਾਲ ਕੰਮ ਚੱਲਦਾ ਹੈ ਜੀ, ਤਾਂ ਹੀ ਡੰਗਰ ਖੁਸ਼ ਰਹਿੰਦਾ ਜੀ।
ਹਾਂਜੀ, ਹਾਂਜੀ।
ਠੀਕ ਹੈ ਜੀ। ਹਾਂਜੀ, ਇਹ ਸੀਗੇ ਜੀ ਅੱਜ ਗਾਵਾਂ ਦੇ ਫਾਰਮ ਦੀ ਵੀਡੀਓ ਸ਼੍ਰੀ ਮਸਤਾਨਗੜ੍ਹ ਸਾਹਿਬ ਤੋਂ। ਤੇ ਬਹੁਤ ਬਹੁਤ ਧੰਨਵਾਦ ਅੰਕਲ ਜੀ ਹੁਣਾਂ ਦਾ, ਜਿਨ੍ਹਾਂ ਨੇ ਸਾਨੂੰ ਮੰਨ ਲਓ ਵੀ ਟਾਈਮ ਦੇ ਵਿੱਚੋਂ ਟਾਈਮ ਕੱਢ ਕੇ ਦਿੱਤਾ। ਤੇ ਜਲਦੀ ਅਗਲੀ ਵੀਡੀਓ ਲੈ ਕੇ ਆਵਾਂਗੇ, ਸਾਡੇ ਚੈਨਲ ਤੇ ਬਣੇ ਰਹੋ। Nishan Rania YouTube channel ਨੂੰ ਸਬਸਕ੍ਰਾਈਬ, ਸ਼ੇਅਰ ਤੇ ਲਾਈਕ ਜ਼ਰੂਰ ਕਰਿਓ। ਧੰਨਵਾਦ ਜੀ।